SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਮੈਂ ਤੁਹਾਡੇ ਨਾਲ ਰਕੇਸ਼, ਪ੍ਰੋਗਰਾਮ ਭਖਦੀ ਸਿਆਸਤ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਚੋਣਾਂ ਦੌਰਾਨ ਵੱਖ-ਵੱਖ ਮੁੱਦਿਆਂ ਦੇ ਉੱਤੇ। ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਵਰਿੰਦਰ ਜੀ। ਵਰਿੰਦਰ ਜੀ, ਸਵਾਗਤ ਆ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਰਕੇਸ਼ ਜੀ।
ਵਰਿੰਦਰ ਜੀ, ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦਾ ਮਰਡਰ ਹੋਇਆ ਸੀ, ਜਿਹਦੇ ਵਿੱਚ ਦੋਸ਼ੀ ਪਾਏ ਗਏ ਸੰਦੀਪ ਸਿੰਘ ਸਨੀ, ਜੋ ਜੇਲ੍ਹ ਦੇ ਵਿੱਚ ਬੰਦ ਨੇ, ਆਜ਼ਾਦ ਉਮੀਦਵਾਰ ਚੋਣ ਲੜਨਗੇ। ਵੱਖ-ਵੱਖ ਜਥੇਬੰਦੀਆਂ ਉਹਨਾਂ ਦਾ ਪੂਰਾ ਸਾਥ ਦੇਣਗੀਆਂ। ਕੀ ਕਹਿਣਾ ਤੁਹਾਡਾ?
ਦੇਖੋ, ਜਿਸ ਤਰੀਕੇ ਦੇ ਨਾਲ ਆਪਾਂ ਜੇ ਨਵੰਬਰ 2022 ਦੇ ਉਸ ਦਿਨ ਦੀ ਗੱਲ ਕਰੀਏ, ਉਸ ਖਾਸ ਦਿਨ ਜਦੋਂ ਸੰਦੀਪ ਸਿੰਘ ਸਨੀ ਨਾਂ ਦੇ ਨੌਜਵਾਨ ਨੇ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਨੂੰ ਆਪਣੀ ਲਾਇਸੈਂਸੀ ਹਥਿਆਰ ਦੇ ਨਾਲ ਗੋਲੀ ਮਾਰ ਕੇ ਜਿਹੜਾ ਕਤਲ ਕਰਤਾ ਸੀਗਾ, ਜਿਸ ਤੋਂ ਬਾਅਦ ਪੁਲਿਸ ਨੇ ਸੰਦੀਪ ਸਿੰਘ ਸਨੀ ਨੂੰ ਗ੍ਰਿਫਤਾਰ ਕਰ ਲਿਆ। ਇਸ ਵੇਲੇ ਜੇਲ੍ਹ 'ਚ ਬੰਦ ਨੇ। ਹੁਣ ਮਾਮਲਾ ਕੀ ਹੈ? ਅੰਮ੍ਰਿਤਸਰ ਵਿਖੇ ਗੁਰਦੁਆਰਾ ਸਾਹਿਬ ਹੈਗਾ ਅਟਾਰੀ ਸਾਹਿਬ, ਉੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਬੈਠਕ ਕੀਤੀ ਹੈ। ਪਰਿਵਾਰਕ ਮੈਂਬਰ ਵੀ ਸਨੀ ਹੋਰਾਂ ਦੇ ਉਸ ਬੈਠਕ ਦੇ ਵਿੱਚ ਮੌਜੂਦ ਸੀ। ਫੈਸਲਾ ਲਿਆ ਗਿਆ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਕਹਿਣਾ ਸੀਗਾ ਕਿ ਵੱਖ-ਵੱਖ ਸਿਆਸੀ ਜਥੇਬੰਦੀਆਂ, ਜਿਹੜੀਆਂ ਸਿਆਸੀ ਪਾਰਟੀਆਂ ਨੇ, ਉਹ ਝੂਠ ਦੇ ਆਧਾਰ ਤੇ ਜਿਸ ਢੰਗ ਨਾਲ ਸਿਆਸਤ ਕਰਦੀਆਂ ਨੇ ਪੰਜਾਬ ਦੇ ਵਿੱਚ, ਔਰ ਜਿਸ ਢੰਗ ਨਾਲ ਇਸ ਵੇਲੇ ਪੰਜਾਬ ਦੇ ਵਿੱਚ ਮਾਹੌਲ ਚੱਲਦਾ ਪਿਆ, ਤੇ ਕਿਉਂ ਨਾ ਸੰਦੀਪ ਸਨੀ ਨੂੰ ਇਸ ਲੋਕ ਸਭਾ ਚੋਣ ਦੇ ਦੌਰਾਨ ਅੰਮ੍ਰਿਤਸਰ ਤੋਂ ਆਜ਼ਾਦ ਕੈਂਡੀਡੇਟ ਜਿਹੜਾ ਅਨਾਉਂਸ ਕਰ ਦਿੱਤਾ ਜਾਵੇ। ਫੈਸਲਾ ਜਿਹੜਾ ਸਾਰਿਆਂ ਨੇ ਕਬੂਲਿਆ ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਸੰਦੀਪ ਸਿੰਘ ਸਨੀ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ। ਇਸ ਵੇਲੇ ਸਨੀ ਹੋਰੀ ਜੋ ਹੈ, ਇਸ ਵੇਲੇ ਜੇਲ੍ਹ 'ਚ ਬੰਦ ਨੇ। ਸੋ ਜਿਸ ਤਰੀਕੇ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਬੰਦ ਨੇ ਔਰ ਉਹ ਵੀ ਜੇ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ। ਪੰਥਕ ਸਿਆਸੀ ਪਾਰਟੀਆਂ ਵੀ ਉਹਨਾਂ ਦਾ ਸਾਥ ਦਿੰਦੀਆਂ ਨਜ਼ਰ ਆ ਰਹੀਆਂ ਨੇ ਕਿਤੇ ਨਾ ਕਿਤੇ। ਔਰ ਜਿਸ ਤਰੀਕੇ ਦੇ ਨਾਲ ਜੇ ਆਪਾਂ ਅੰਮ੍ਰਿਤਸਰ ਦੀ ਗੱਲ ਕਰ ਲਈਏ ਤੇ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਹੈਗੇ ਨੇ ਆਗੂ ਪ੍ਰਧਾਨ ਸਿਮਰਨਜੀਤ ਸਿੰਘ ਮਾਨ, ਉਹਨਾਂ ਦਾ ਫਰਜ਼ੰਦ ਇਮਾਨ ਸਿੰਘ ਮਾਨ ਵੀ ਇਸ ਵੇਲੇ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ। ਸੋ ਜਿਸ ਢੰਗ ਨਾਲ ਉਸੇ ਤਰੀਕੇ ਦੇ ਨਾਲ ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਅਨਿਲ ਜੋਸ਼ੀ ਜਿਹੜੇ ਉੱਥੋਂ ਚੋਣ ਲੜ ਰਹੇ ਨੇ। ਕੀ ਜਿਸ ਤਰੀਕੇ ਦੇ ਨਾਲ ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਇੱਕ ਤਰ੍ਹਾਂ ਨਾਲ ਸਾਥ ਦੇਣਗੀਆਂ ਪੰਥਕ ਸਿਆਸੀ ਪਾਰਟੀਆਂ, ਕੀ ਇਸੇ ਤਰੀਕੇ ਦੇ ਨਾਲ ਜੋ ਦੱਸਿਆ ਜਾ ਰਿਹਾ ਹੈ ਕਿ ਸਾਥ ਦੇਣਗੀਆਂ ਸੰਦੀਪ ਸਿੰਘ ਸਨੀ ਦਾ, ਇਹ ਜਿੰਨੀਆਂ ਵੀ ਹੈਗੀਆਂ ਨੇ ਪੰਥਕ ਸਿਆਸੀ ਪਾਰਟੀਆਂ, ਇਹ ਵੀ ਬੜਾ ਵੱਡਾ ਸਵਾਲ ਹੋਊਗਾ।
ਰਕੇਸ਼ ਜੀ। ਔਰ ਜਿਸ ਤਰੀਕੇ ਦੇ ਨਾਲ ਇਹ ਸਭ ਚੀਜ਼ਾਂ ਸਿਆਸਤ ਦੇ ਵਿੱਚ ਵਾਪਰ ਰਹੀਆਂ ਨੇ, ਔਰ ਮੈਨੂੰ ਲੱਗਦਾ ਕਿ ਇੱਕ ਨਵੇਂ ਸਮੀਕਰਨ ਜਿਹੜੇ ਨੇ ਪੰਜਾਬ ਦੇ ਵਿੱਚ ਬਣਨਗੇ ਆਉਣ ਵਾਲੇ ਦਿਨਾਂ ਦੇ ਵਿੱਚ।
ਵਰਿੰਦਰ ਜੀ, ਇੱਕ ਸਵਾਲ ਹੋਰ, ਤਾਮਿਲ ਮੂਲ ਦੇ ਇੱਕ ਕੈਂਡੀਡੇਟ ਹੁਸ਼ਿਆਰਪੁਰ ਆਣ ਕੇ ਇਲੈਕਸ਼ਨਾਂ ਦੀ ਪੂਰੀ ਤਿਆਰੀ ਕੀਤੀ ਹੋਈ ਆ, ਉੱਥੋਂ ਇਲੈਕਸ਼ਨ ਜਿੱਤਣ ਮਤਲਬ ਲੜਨ ਦੀ ਪੂਰੀ ਤਿਆਰੀ ਕੀਤੀ ਹੋਈ ਆ।
ਜੀ ਬਿਲਕੁਲ, ਤਾਮਿਲ ਮੂਲ ਦੇ ਇੱਕ ਸਿਆਸਤਦਾਨ ਨੇ ਜੀਵਨ ਸਿੰਘ ਮੱਲਾ ਪਾਰਟੀ ਹੈਗੀ ਜੀ BDP, ਯਾਨੀ ਕਿ ਬਹੁਜਨ ਦ੍ਰਵਿੜ ਪਾਰਟੀ ਇਹ ਮੂਲ ਰੂਪ 'ਚ ਤਾਮਿਲਨਾਡੂ ਦੀ ਪਾਰਟੀ ਹੈ ਤੇ ਇੱਥੇ ਜੀਵਨ ਸਿੰਘ ਮੱਲਾ ਜਿਹੜੇ ਨੇ ਤਾਮਿਲ ਮੂਲ ਦੇ ਹੈਗੇ ਨੇ ਵਿਅਕਤੀ, ਉਹ ਇੱਥੇ ਆ ਕੇ ਚੋਣ ਲੜ ਰਹੇ ਨੇ ਹੁਸ਼ਿਆਰਪੁਰ ਲੋਕ ਸਭਾ ਕਨਸਟੀਚੁਐਂਸੀ ਤੋਂ।
ਜੀ, ਜੀ।
ਹੁਣ ਆਪਾਂ ਦੱਸ ਦਈਏ ਕਿ ਜੀਵਨ ਸਿੰਘ ਮੱਲਾ ਪਿਛਲੇ ਸਾਲ ਦੀ ਜੇ ਆਪਾਂ ਗੱਲ ਕਰ ਲਈਏ ਤੇ ਇਹ 2000 ਜਨਵਰੀ 2023 ਤੱਕ ਇਹ ਜਿਹੜੇ ਸੀਗੇ ਹਿੰਦੂ ਮੂਲ ਦੇ ਸੀ, ਇਹਨਾਂ ਦਾ ਨਾਂ ਸੀਗਾ ਜੀਵਨ ਕੁਮਾਰ ਮੱਲਾ। ਜਨਵਰੀ 2023 'ਚ ਇਹਨਾਂ ਨੇ ਸਿੱਖ ਧਰਮ ਜਿਹੜਾ ਅਪਣਾ ਲਿਆ। ਸਿਰਫ ਇਹੀ ਨਹੀਂ, ਬਹੁਤ ਸਾਰੇ ਤਾਮਿਲ ਮੂਲ ਦੇ ਉੱਥੇ ਜਿਹੜੇ ਹੈਗੇ ਵਿਅਕਤੀ, ਉਹਨਾਂ ਨੇ ਸਿੱਖ ਧਰਮ ਜਿਹੜਾ ਹੈ ਕਈਆਂ ਨੇ ਅਪਣਾ ਲਿਆ। ਹੁਣ ਉਹਨਾਂ ਨੇ ਇੱਕ ਪਾਰਟੀ ਦਾ ਜਿਹੜਾ ਹੈਗਾ ਗਠਨ ਕੀਤਾ, BDP, Bahujan Dravid party. ਹੁਣ ਕਾਰਨ ਕੀ ਸੀ, ਮਕਸਦ ਕੀ ਸੀ? ਮਕਸਦ ਇਹ ਸੀਗਾ ਕਿ ਜਿਸ ਢੰਗ ਨਾਲ ਖਬਰਾਂ, ਜਿਸ ਢੰਗ ਨਾਲ ਜਾਣਕਾਰੀਆਂ ਹਾਸਲ ਹੋਈਆਂ ਨੇ ਕਿ ਇਹਨਾਂ ਦਾ ਜੋ ਮੰਨਣਾ ਹੈ, ਇਹਨਾਂ ਦਾ ਕਹਿਣਾ ਹੈ ਕਿ ਤਾਮਿਲਨਾਡੂ ਦੇ ਵਿੱਚ ਵੀ ਜਾਤ ਪਾਤ ਦੇ ਨਾਂ ਤੇ ਇਹਨਾਂ ਨਾਲ ਵਿਤਕਰਾ ਹੋਇਆ। ਉੱਥੇ ਵੀ ਜੇ ਦੇਖਿਆ ਜਾਵੇ ਤਾਂ ਪੂਰੇ ਦੇਸ਼ ਦੇ ਵਿੱਚ ਹੈ, ਕੋਈ ਵੀ ਤੁਸੀਂ ਦੇਖ ਲਓ, ਕੋਈ ਵੀ ਥਾਂ ਦੇਖ ਲਓ, ਪੰਜਾਬ ਦੇ ਵਿੱਚ ਵੀ ਜੇ ਦੇਖਿਆ ਜਾਵੇ ਘੱਟ ਨਹੀਂ ਹੈਗਾ। ਅੱਜ ਹੀ ਖਬਰ ਆਪਾਂ ਸਾਹਮਣੇ ਆਈ ਸੀਗੀ ਕਿ ਇੱਕ ਲੁਧਿਆਣੇ ਦੇ ਇੱਕ ਪਿੰਡ ਦੇ ਵਿੱਚ ਇੱਕ ਬਜ਼ੁਰਗ ਔਰਤ ਦਾ ਜਦੋਂ ਸੰਸਕਾਰ ਕਰਨ ਮਰ ਗਈ ਸੀਗੀ, ਡੈਥ ਹੋ ਗਈ ਉਹਨਾਂ ਦੀ ਬਜ਼ੁਰਗ ਔਰਤ ਦੀ, ਜਦੋਂ ਉਹਨਾਂ ਦਾ ਸੰਸਕਾਰ ਕਰਨ ਵਾਸਤੇ ਸ਼ਮਸ਼ਾਨ ਘਾਟ ਲਿਜਾਇਆ ਗਿਆ ਤੇ ਉੱਥੇ ਰੌਲਾ ਪੈ ਗਿਆ। ਉਹ ਕਹਿੰਦੇ ਸੀ ਇਹ ਤੇ ਜੀ ਦੂਸਰੀ ਜਿਹੜੀ ਜਾਤਾਂ ਹੈਗੀਆਂ ਨੇ, ਜਨਰਲ ਵਾਲਿਆਂ ਦਾ ਹੈਗਾ ਇਹ ਸ਼ਮਸ਼ਾਨ ਘਾਟ, ਇੱਥੇ ਸੰਸਕਾਰ ਨਹੀਂ ਕੀਤਾ ਕਰਨ ਦਿੱਤਾ ਜਾਊਗਾ। ਉੱਥੇ ਰੌਲਾ ਪੈ ਗਿਆ। ਖੈਰ ਸਾਰਾ ਮਾਮਲਾ ਜਿਹੜਾ ਨਾ ਉਹ ਹੱਲ ਹੋ ਗਿਆ, ਪਰ ਅਜੇ ਵੀ ਪੰਜਾਬ ਦੇ ਵਿੱਚ ਵੀ ਤੁਸੀਂ ਬਹੁਤ ਸਾਰੇ ਇਹੋ ਜਿਹੇ ਪਿੰਡ ਦੇਖੋਗੇ ਜਿੱਥੇ ਜਨਰਲ ਵਾਲਿਆਂ ਦਾ ਸ਼ਮਸ਼ਾਨ ਘਾਟ ਅਲੱਗ ਹੈ, ਅਨੁਸੂਚਿਤ ਜਾਤੀ ਵਾਲਿਆਂ ਦਾ ਅਲੱਗ ਹੈ। ਰਾਜਸਥਾਨ 'ਚ ਤੁਸੀਂ ਦੇਖ ਲਓ ਕਿ ਬਹੁਤ ਜ਼ਿਆਦਾ ਊਚ ਨੀਚ ਜਾਂ ਜਿਹੜਾ ਮਾਹੌਲ ਹੈ ਇਸ ਵੇਲੇ ਸਾਡੇ ਦੇਸ਼ 'ਚ, ਆਪਾਂ ਕਹਿੰਦੇ ਪੂਰੀ ਤਰ੍ਹਾਂ ਖਤਮ ਹੋਇਆ, ਖਤਮ ਨਹੀਂ ਹੋਇਆ। ਜਾਤ ਪਾਤ ਊਚ ਨੀਚ ਅਜੇ ਵੀ ਸਾਡੇ ਦੇਸ਼ ਦੇ ਵਿੱਚ ਸਭ ਤੋਂ ਵੱਡੀ ਗਿਣਤੀ 'ਚ ਹੁੰਦਾ। ਪੂਰੇ ਵਰਲਡ 'ਚ ਤੁਸੀਂ ਦੇਖ ਲਓ ਕਿਤੇ ਵੀ ਵਰਨ ਵਿਵਸਥਾ ਨਹੀਂ ਹੈ। ਸਾਡੇ ਦੇਸ਼ ਦੇ ਵਿੱਚ ਜਾਤ ਦੇ ਨਾਂ ਤੇ ਇੱਕ ਦੂਜੇ ਨਾਲ ਜੋ ਵਿਤਕਰਾ ਹੁੰਦਾ ਬਹੁਤ ਜ਼ਿਆਦਾ ਹੁੰਦਾ। ਸੋ ਇਸ ਵਿਤਕਰੇ ਤੋਂ ਦੁਖੀ ਹੋ ਕੇ ਤਾਮਿਲ ਮੂਲ ਦੇ ਉਹਨਾਂ ਕੁਝ ਲੋਕਾਂ ਨੇ ਸਿੱਖ ਧਰਮ ਅਪਣਾ ਲਿਆ। ਉਹਨਾਂ ਦਾ ਕਹਿਣਾ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਵਿਚਾਰਾਂ ਤੋਂ, ਮਤਲਬ ਉਹਨਾਂ ਦੇ ਸਿੱਖਿਆ ਤੋਂ ਬਹੁਤ ਪ੍ਰਭਾਵਿਤ ਹਾਂ ਤੇ ਅਸੀਂ ਜਿਹੜਾ ਹੈਗਾ ਕਿ ਅਸੀਂ ਸਿੱਖ ਧਰਮ ਨੂੰ ਜਾਣਿਆ ਵਿਚਾਰਿਆ ਵੀ ਜਿੱਥੇ ਜਿਹੜਾ ਹੈਗਾ ਜਾਤ ਪਾਤ ਦਾ ਵਿਤਕਰਾ ਨਹੀਂ ਹੁੰਦਾ, ਸਭ ਨੂੰ ਇੱਕ ਸਮਾਨ ਮੰਨਿਆ ਜਾਂਦਾ। ਇਸ ਕਰਕੇ ਉਹਨਾਂ ਨੇ ਸਿੱਖ ਧਰਮ ਜਿਹੜਾ ਅਪਣਾ ਰਹੇ ਨੇ ਉਹ। ਔਰ ਇਹੀ ਨਹੀਂ, ਬਹੁਤ ਸਾਰੇ ਮੈਂ ਦੇਖਿਆ ਕਿ ਮੱਧ ਪ੍ਰਦੇਸ਼ ਦੇ ਵਿੱਚ ਵੀ ਹੋਰ ਜਿੱਥੇ ਬਹੁਤ ਸਾਰੀਆਂ ਜਨਜਾਤੀਆਂ ਹੈਗੀਆਂ ਜਿਨ੍ਹਾਂ ਨੇ ਵਿਤਕਰੇ ਤੋਂ ਦੁਖੀ ਹੋ ਕੇ ਸਿੱਖ ਧਰਮ ਜਿਹੜਾ ਹੈਗਾ ਉਹ ਅਪਣਾਇਆ। ਗੁਰਦੁਆਰਾ ਸਾਹਿਬ ਉੱਥੇ ਉਹਨਾਂ ਨੇ ਸਥਾਪਿਤ ਕੀਤਾ, ਉੱਥੇ ਬਾਣੀ ਪੜ੍ਹਦੇ ਨੇ, ਪੂਰੀ ਸਿੱਖੀ ਸਰੂਪ ਦੇ ਵਿੱਚ ਆ ਕੇ ਪੂਰੇ ਨਿਤ ਨੇਮ ਜਿਹੜੇ ਨੇ ਉਹ ਸਿੱਖ ਧਰਮ ਨੂੰ ਉਹਨਾਂ ਨੇ ਅਪਣਾ ਲਿਆ। ਸੋ ਹੁਣ ਇਸ ਜਿਹੜੇ ਜੀਵਨ ਸਿੰਘ ਮੱਲਾ ਇੱਥੇ ਆਏ ਨੇ, ਇਹਨਾਂ ਨੇ ਕਿਹਾ ਕਿ ਦੇਖੋ ਹੁਸ਼ਿਆਰਪੁਰ ਕਨਸਟੀਚੁਐਂਸੀ ਉਹਨਾਂ ਨੇ ਕਿਉਂ ਚੁਣੀ ਹੈ? ਉਹ ਕਹਿੰਦੇ ਕਿ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਕਾਂਸ਼ੀ ਰਾਮ ਜੀ ਹੈਗੇ ਨੇ, ਉਹਨਾਂ ਨੇ ਵੀ ਇੱਥੋਂ ਚੋਣ ਲੜੀ ਸੀ, ਜਿੱਤੀ ਸੀ 1996 ਦੇ ਵਿੱਚ। ਸੋ ਕਹਿੰਦੇ ਕਿ ਦੇਖੋ ਇਹਨਾਂ ਤੇ ਪ੍ਰਭਾਵ ਜਿਹੜਾ ਹੈਗਾ, ਜਿਸ ਤਰੀਕੇ ਦੇ ਨਾਲ ਪਾਰਟੀ ਦੇ ਵਿੱਚ ਕੁਝ ਵਿਅਕਤੀਆਂ ਦਾ ਬੜਾ ਪ੍ਰਭਾਵ ਮੰਨਿਆ ਜਾਂਦਾ ਹੈ। ਜਿਸ ਢੰਗ ਨਾਲ ਆਪਾਂ ਅੱਜ ਗੱਲ ਕਰੀਏ, ਪੇਰੀਅਰ ਜਿਹੜੇ ਹੋਏ ਨੇ ਤਾਮਿਲਨਾਡੂ ਦੇ ਵਿੱਚ, ਸੋਸ਼ਲ ਐਕਟਿਵਿਸਟ ਹੋਏ ਨੇ ਔਰ ਤਬਦੀਲੀ ਲਿਆਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਇਨਇਕੁਐਲਿਟੀ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਖਾਸ ਤੌਰ ਤੇ ਜਿਸ ਢੰਗ ਨਾਲ ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ, ਸਮਾਜ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਵਿਤਕਰੇ ਹੁੰਦੇ ਜਾਤ ਪਾਤ ਦੇ ਨਾਂ ਦੇ ਉੱਤੇ। ਸੋ ਉੱਥੇ ਇਰੋਡ ਨਾਂ ਹੈਗਾ ਜੀ, ਇਰੋਡ ਵੈਂਕਟੱਪਾ ਰਾਮਾਸੈਮੀ, ਪੇਰੀਅਰ ਇਹਨਾਂ ਨੂੰ ਕਿਹਾ ਜਾਂਦਾ। ਤੇ ਇਹ ਇਹਨਾਂ ਦੇ ਜਿਹੜੇ ਪਰਸਨੈਲਿਟੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਨੇ ਜੀਵਨ ਸਿੰਘ ਮੱਲਾ ਹੋਰੀ। ਔਰ ਇਹਨਾਂ ਦੀ ਪਾਰਟੀ ਦੇ ਜਿਹੜੇ ਹੈਗੇ ਨੇ ਅਸੂਲ, ਕਹਿੰਦੇ ਸੀ ਅਸੀਂ ਜਾਤ ਪਾਤ ਤੋਂ ਉੱਪਰ ਉੱਠ ਕੇ ਇਕੁਐਲਿਟੀ ਦੇ ਮੁੱਦੇ ਜਿਹੜੇ ਹੈਗੇ ਆ। ਔਰ ਜਿੱਥੇ ਵੀ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਜਿਸ ਢੰਗ ਨਾਲ ਮੈਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਕਾਸ਼ੀ ਰਾਮ ਹੁਣੀ 1996 ਦੇ ਵਿੱਚ ਹੁਸ਼ਿਆਰਪੁਰ ਕਨਸਟੀਚੁਐਂਸੀ ਤੋਂ ਜਿੱਤੇ ਸੀ, ਤਾਂ ਇਸ ਕਰਕੇ ਜੀਵਨ ਸਿੰਘ ਮੱਲਾ ਹੋਰਾਂ ਨੇ ਵੀ ਇਹ ਕਨਸਟੀਚੁਐਂਸੀ ਜਿਹੜੀ ਹੈਗੀ ਹੈ ਉਹ ਜਿਹੜੀ ਇਹ ਚੁਣੀ ਹੈਗੀ ਹੈ ਵੀ ਇੱਥੋਂ ਇਹ ਚੋਣ ਲੜਨਗੇ। ਔਰ ਇਸ ਪਾਰਟੀ ਵੱਲੋਂ, ਬੀਡੀਪੀ ਵੱਲੋਂ, ਬਹੁਜਨ ਦ੍ਰਵਿੜ ਪਾਰਟੀ ਵੱਲੋਂ। ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਆਪਣਾ ਪ੍ਰਚਾਰ ਵੀ ਵੱਖ-ਵੱਖ ਜਥੇਬੰਦੀਆਂ ਦੇ ਨਾਲ, ਵੱਖ-ਵੱਖ ਜਿਹੜੇ ਲੋਕ ਹੈਗੇ ਉਹਨਾਂ ਨਾਲ ਬੈਠਕਾਂ ਕਰਨੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ। ਤੇ ਇੱਕ ਵੱਡੀ ਗੱਲ ਹੈ ਕਿ ਰਕੇਸ਼ ਜੀ, ਤਾਮਿਲਨਾਡੂ ਤੋਂ ਆ ਕੇ ਇੱਥੇ ਚੋਣ ਲੜਨ ਦਾ ਜਿਹੜਾ ਉਹਨਾਂ ਦਾ ਵਿਚਾਰ ਹੈਗਾ, ਉਹਨਾਂ ਦਾ ਕਹਿਣਾ ਕਿ ਗੁਰੂ ਨਾਨਕ ਪਾਤਸ਼ਾਹ ਦੱਖਣ ਵੱਲ ਵੀ ਗਏ ਸੀ ਔਰ ਦੱਖਣ ਦੇ ਵਿੱਚ ਵੀ ਉਹਨਾਂ ਨੇ ਆਪਣੀ ਸਿੱਖਿਆ, ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ, ਆਪਣੀਆਂ ਧਾਰਮਿਕ ਜਿਹੜੇ ਵਿਚਾਰ ਉੱਥੇ ਦੱਸੇ। ਪਰ ਬਾਵਜੂਦ ਇਸ ਦੇ ਸਾਡੇ ਦੇਸ਼ ਦੇ ਵਿੱਚ, ਸਮਾਜ ਦੇ ਵਿੱਚ ਇੰਨੇ ਗੁਰੂਆਂ ਪੀਰਾਂ ਨੇ ਇੰਨਾ ਕੁਝ ਸਾਨੂੰ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ, ਪਰ ਅਜੇ ਵੀ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਦੇਖਿਆ ਜਾਏ ਬਹੁਤ ਜ਼ਿਆਦਾ ਵਿਤਕਰਾ ਜਿਹੜਾ ਹੈ ਉਹ ਪਾਇਆ ਜਾਂਦਾ ਹੈ। ਸੋ ਇਹ ਜਿਹੜੇ ਹੈਗੇ ਨੇ ਤਾਮਿਲ ਮੂਲ ਦੇ ਲੋਕ ਨੇ, ਇਹ ਬਿਲਕੁਲ, ਜਿਸ ਢੰਗ ਨਾਲ ਮੈਂ ਪਹਿਲਾਂ ਦੱਸਿਆ, ਇਹਨਾਂ ਦਾ ਨਾਮ ਜੀਵਨ ਕੁਮਾਰ ਮੱਲਾ ਸੀਗਾ ਤੇ ਫਿਰ ਜਨਵਰੀ 2023 ਦੇ ਵਿੱਚ ਇਹਨਾਂ ਇਹ ਸਾਬਤ ਸੂਰਤ ਜੇ ਇਹਨਾਂ ਨੇ ਅਪਣਾ ਲਿਆ ਸੀਗਾ, ਆਪਣਾ ਸਾਬਤ ਸੂਰਤ ਬਣ ਗਏ ਸੀ, ਸਿੱਖੀ ਨੂੰ ਅਪਣਾ ਲਿਆ ਸੀਗਾ। ਸੋ ਹੁਣ ਪੰਜਾਬ ਦੇ ਵਿੱਚ ਆ ਕੇ ਚੋਣ ਲੜਨ ਦੀ ਤਿਆਰੀ ਕਰ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੱਸ ਰਹੇ ਨੇ ਕਿ ਜਿਸ ਢੰਗ ਨਾਲ ਤਾਮਿਲਨਾਡੂ ਦੇ ਵਿੱਚ ਵੀ, ਉੱਥੇ ਵੀ ਇਹਨਾਂ ਨੇ 7 ਜਿਹੜੇ ਹੈਗੇ ਸਿਆਸਤਦਾਨ ਇਸ ਪਾਰਟੀ ਦੇ, ਜਿਨ੍ਹਾਂ ਚੋਂ ਜਿਹੜੇ ਹੈਗੇ ਕਈ ਤੇ ਸਿੱਖੀ ਸਰੂਪ ਦੇ ਵਿੱਚ ਮੌਜੂਦ ਨੇ ਤੇ ਕਈ ਸਿੱਖੀ ਸਰੂਪ ਜਿਹੜੇ ਨੇ ਅਪਣਾ ਰਹੇ ਨੇ।
ਇਹਨਾਂ ਦਾ ਮਤਲਬ ਜਿਹੜਾ ਚੋਣ ਲੜਨ ਦਾ ਮੇਨ ਮਕਸਦ ਇਹ ਹੈ ਕਿ ਜਿਹੜੀ ਆ ਜਾਤ ਪਾਤ ਦਾ ਵਿਤਕਰਾ ਜਾਣੀ ਕਿ ਮੇਨ ਖਤਮ ਕਰਨਾ,
ਇਕੁਐਲਿਟੀ ਲਿਆਉਣਾ। ਦੇਖੋ ਜੀ, ਪਹਿਲੀ ਗੱਲ ਤੇ ਇਹ ਹੈ ਕਿ ਸਿੱਖੀ ਸਰੂਪ ਜੇ ਉਹ ਜਿਸ ਢੰਗ ਨਾਲ ਉਹ ਇਹ ਅਨੁਸੂਚਿਤ ਜਾਤੀ ਦੇ ਨਾਲ ਸੰਬੰਧਿਤ, ਠੀਕ ਹੈ, ਜੇ ਇਹ ਕਹਿੰਦੇ ਵੀ ਜੇ ਸਾਡੇ ਨਾਲ ਉੱਥੇ ਵਿਤਕਰਾ ਨਾ ਹੁੰਦਾ ਤੇ ਸਾਨੂੰ ਲੋੜ ਹੀ ਨਹੀਂ ਸੀ ਹੈਗੀ ਆਪਣਾ ਸਭ ਚੀਜ਼ਾਂ ਇਸ ਢੰਗ ਨਾਲ ਆਉਣ ਦੀ। ਪਰ ਉਹਨਾਂ ਨੂੰ ਬਹੁਤ ਪ੍ਰਭਾਵਿਤ ਨੇ ਸਿੱਖੀ ਧਰਮ ਤੋਂ, ਸਿੱਖੀ ਤੋਂ। ਪਰ ਚੀਜ਼ਾਂ ਇਹ ਹੈ ਕਿ ਦੇਖਿਆ ਜਾਵੇ ਨਾ, ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਧਾਰਮਿਕ ਸਥਾਨ ਬਣੇ ਹੋਏ ਨੇ। ਇਹ ਜੀ ਇਸ ਕੌਮ ਦਾ ਜਿਹੜਾ ਹੈਗਾ ਧਾਰਮਿਕ ਸਥਾਨ ਹੈ, ਇਹ ਜੀ ਇਸ ਜਾਤ ਦਾ ਧਾਰਮਿਕ ਸਥਾਨ ਹੈ, ਇਹ ਜੀ ਇਸ ਜਾਤ ਦਾ ਸ਼ਮਸ਼ਾਨ ਘਾਟ ਹੈ ਜਾਂ ਇਸ ਜਾਤ ਦਾ ਸ਼ਮਸ਼ਾਨ ਘਾਟ ਹੈ। ਤਾਂ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਅਜੇ ਵੀ ਸਾਡੇ ਸਮਾਜ ਦੇ ਵਿੱਚੋਂ ਅਸੀਂ ਨਹੀਂ ਉੱਭਰ ਪਾਏ।
ਬਿਲਕੁਲ, ਕਿਤੇ ਨਾ ਕਿਤੇ ਇਨਸਾਨੀਅਤ ਦੇ ਨਾਲ ਵਿਤਕਰਾ ਜਿਹੜਾ ਹੁੰਦਾ।
ਦੇਖੋ, ਇਹ ਜਾਤ ਪਾਤ ਦੇ ਨਾਲ ਜਿਹੜਾ ਵਿਤਕਰਾ ਹੈਗਾ ਨਾ, ਸਾਡੇ ਗੁਰੂਆਂ ਪੀਰਾਂ ਨੇ, ਸਾਡੇ ਮਹਾਂਪੁਰਖਾਂ ਨੇ ਇਹੀ ਸਾਨੂੰ ਸਮਝਾਇਆ ਕਿ ਮਨੁੱਖੀ ਜਿਹੜੀ ਹੈ ਜਾਤ ਜਿਹੜੀ ਇੱਕੋ ਹੀ ਹੈ ਮਨੁੱਖ ਬੰਦਾ ਏਕ ਨੂਰ, ਸਭਨਾਂ ਦੇ ਵਿੱਚ ਇੱਕੋ ਨੂਰ ਹੈ। ਪਰ ਬਾਵਜੂਦ ਜੇ ਅਸੀਂ ਜਾਤ ਪਾਤ ਦੇ ਨਾਂ ਤੇ ਵਿਤਕਰਾ ਕਰਦੇ ਹਾਂ, ਤੇ ਫਿਰ ਸਾਡੇ 'ਚ ਤੇ ਫਿਰ ਉਹ ਸਿੱਖਿਆ ਦਾ ਤੇ ਕੋਈ ਅਸਰ ਹੋਇਆ ਹੀ ਨਹੀਂ ਨਾ। ਤੇ ਫਿਰ ਅਸੀਂ ਜਿਹੜੇ ਹੈਗੇ ਆ, ਉਹ ਸਾਡੀ ਸੋਚ ਕੋਝੀ ਸੋਚ ਹੈ, ਮਾੜੀ ਮਾਨਸਿਕਤਾ ਹੈ। ਤੇ ਜੋ ਜਿਸ ਢੰਗ ਨਾਲ ਉਹਨਾਂ ਨੇ ਜਿਹੜੇ ਹੈਗੇ ਜੀਵਨ ਸਿੰਘ ਮੱਲਾ ਔਰ ਉਹਨਾਂ ਦੇ ਸਾਥੀ ਜਿਹੜੇ ਨੇ, ਉਹ ਇਸ ਵੇਲੇ ਸਿੱਖੀ ਦੇ ਵਿੱਚ ਆਏ ਨੇ, ਸਿੱਖੀ ਬਾਣੇ ਦੇ ਵਿੱਚ, ਸਿੱਖੀ ਸਰੂਪ ਦੇ ਵਿੱਚ ਆਏ ਨੇ ਤੇ ਔਰ ਪੰਜਾਬ ਦੇ ਵਿੱਚ ਉਹ ਆ ਕੇ ਉਹ ਚੋਣ ਲੜਨ ਦੇ ਵਿਚਾਰ ਬਣਾਇਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਢੰਗ ਨਾਲ ਉਹ ਤਾਮਿਲਨਾਡੂ ਦੇ ਵਿੱਚ ਵੀ ਇਸ ਪਾਰਟੀ ਦਾ ਜਿਹੜਾ ਹੈਗਾ ਪ੍ਰਚਾਰ ਪ੍ਰਸਾਰ ਤੇਜ਼ੀ ਨਾਲ ਕਰ ਰਹੇ ਨੇ। ਔਰ ਦੇਖੋ, ਬਿਲਕੁਲ ਵੀ ਉਹਨਾਂ ਦਾ ਪੰਜਾਬੀ ਭਾਸ਼ਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਹੌਲੀ ਹੌਲੀ ਪੰਜਾਬੀ ਵੀ ਸਿੱਖ ਰਹੇ ਨੇ ਔਰ ਜਿਸ ਢੰਗ ਨਾਲ ਸਭ ਚੀਜ਼ਾਂ ਕਰ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਜਿਸ ਢੰਗ ਨਾਲ ਇਸ ਢੰਗ ਜਾਗਰੂਕਤਾ ਜਿਹੜੀ ਹੈ ਲੋਕਾਂ ਦੇ ਵਿੱਚ ਫੈਲ ਰਹੀ ਹੈ, ਔਰ ਮੈਨੂੰ ਲੱਗਦਾ ਕਿ ਆਉਣ ਵਾਲਾ ਸਮਾਂ ਹਲੇ ਟਾਈਮ ਲੱਗੂਗਾ ਉਸ ਜਾਤ ਪਾਤ ਵਾਲੀ ਕੋਝੀ ਮਾਨਸਿਕਤਾ ਤੋਂ ਉੱਠਣ ਨੂੰ ਸਾਡੇ ਦੇਸ਼ ਨੂੰ ਹਾਲੇ ਸਮਾਂ ਲੱਗੇਗਾ। ਅਜੇ ਵੀ ਲੋਕਾਂ ਦੀ ਜਿਹੜੀ ਮਾਨਸਿਕਤਾ ਹੈਗੀ ਉਹ ਬੜੀ, ਬਹੁਤ ਸਾਰੇ ਲੋਕ, ਮੈਂ ਸਾਰਿਆਂ ਦੀ ਨਹੀਂ ਕਹਾਂਗਾ ਕਿ ਕਈਆਂ ਦੀ ਮਾਨਸਿਕਤਾ ਬੜੀ ਕੋਝੀ ਹੈ, ਬੜੀ ਛੋਟੀ ਹੈ।
ਬੇਸ਼ੱਕ ਦੀ ਪੜ੍ਹ ਲਿਖ ਬਹੁਤ ਜ਼ਿਆਦਾ ਗਏ ਨੇ, ਲੇਕਿਨ ਹਜੇ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਹਲੇ ਵੀ ਹੈਗੀਆਂ ਨੇ।
ਦੇਖੋ, ਪੜ੍ਹਨਾ ਲਿਖਣਾ, ਸਿੱਖਿਅਤ ਹੋਣਾ ਇੱਕ ਚੀਜ਼ ਹੁੰਦੀ ਹੈ, ਕੁਆਲੀਫਾਈਡ ਹੋਣਾ ਇੱਕ ਚੀਜ਼ ਹੁੰਦੀ ਹੈ, ਐਜੂਕੇਟ ਹੋਣਾ। ਅਸੀਂ ਲੋਕ ਟੈਸਟ ਪਾਸ ਕਰਕੇ, ਇਮਤਿਹਾਨ ਪਾਸ ਕਰਕੇ ਡਿਗਰੀਆਂ ਤੇ ਜ਼ਰੂਰ ਆਪਣੇ ਗਲਾਂ 'ਚ ਲਮਕਾ ਲੈਂਦੇ ਆ, ਪਰ ਆਪਣੇ ਦਿਮਾਗ ਦੇ ਵਿੱਚ ਸਿੱਖਿਆ ਜਿਹੜੀ ਹੈ, ਵਿੱਦਿਆ ਜਿਹੜੀ ਹੈ, ਉਹ ਨਹੀਂ ਅਪਣਾ ਪਾਉਂਦੇ, ਉਹ ਸਿੱਖ ਨਹੀਂ ਸਕਦੇ। ਤਾਂ ਮੈਂ ਅਕਸਰ ਇਹ ਗੱਲ ਕਰਨਾ ਕਿ ਜ਼ਿਆਦਾ ਕਰਕੇ ਸਾਡੇ ਦੇਸ਼ 'ਚ ਕੁਆਲੀਫਾਈਡ ਤੇ ਹੈਗੇ ਨੇ, ਪਰ ਐਜੂਕੇਟ ਨਹੀਂ ਹੈਗੇ, ਕਿਉਂਕਿ ਐਜੂਕੇਸ਼ਨ ਜਦੋਂ ਹੁੰਦੀ ਹੈ ਨਾ, ਉਹ ਬੌਧਿਕ ਵਿਕਾਸ ਹੋ ਜਾਂਦਾ, ਜਿਹੜਾ ਤੁਹਾਡਾ ਬੌਧਿਕ ਪੱਧਰ ਹੈ ਨਾ, ਉਹ ਉੱਪਰ ਉੱਠ ਜਾਂਦਾ, ਤੇ ਫਿਰ ਜਾਤ ਪਾਤ ਵਰਗੀਆਂ ਜਿਹੜੀਆਂ ਕੋਝੀ ਸੋਚ ਹੈ ਨਾ, ਉਹ ਬਹੁਤ ਹੇਠਾਂ ਰਹਿ ਜਾਂਦੀ ਹੈ। ਸੋ ਸਾਡੇ ਸਮਾਜ ਦੇ ਵਿੱਚ ਬੇਸ਼ੱਕ ਲੋਕਾਂ ਕੋਲ ਪੈਸਾ ਆ ਗਿਆ, ਬਹੁਤ ਸਾਰੇ ਲੋਕਾਂ ਕੋਲ, ਬਹੁਤ ਸਾਰੇ ਲੋਕਾਂ ਦੇ ਗਲਾਂ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਡਿਗਰੀਆਂ ਆ ਗਈਆਂ, ਲਮਕ ਗਈਆਂ ਨੇ, ਪਰ ਉਹ ਸਿੱਖਿਅਤ ਨਹੀਂ ਆਪਾਂ ਉਹਨਾਂ ਨੂੰ ਕਹਿ ਸਕਦੇ।
ਜੀ, ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਵਰਿੰਦਰ ਜੀ। ਵਰਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮਾਂ ਦੇਣ ਲਈ।
ਬਹੁਤ ਬਹੁਤ ਸ਼ੁਕਰੀਆ ਰਕੇਸ਼ ਜੀ।
ਇਸੇ ਤਰ੍ਹਾਂ ਦੇ ਚਰਚਾ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਵਾਂਗੇ। ਬਣੇ ਰਹੋ SMZ news ਨਾਲ।